ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਬਾਅਦ ਇਸ ਵਲੌਗ ਦੀ ਸਟਾਰਟਿੰਗ ਆਪਾਂ ਪਹੁੰਚ ਚੁੱਕੇ ਹਾਂ Shri Anandpur Sahib, ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ। ਲੈ ਗਿਆ ਉਹ ਤੇ ਹਾਂਜੀ ਹਾਂ, ਹੁਣ ਅਸੀਂ ਕਰਦੇ ਹਾਂ ਰੂਮ ਦੀ ਐਡਜਸਟਮੈਂਟ।
ਗੋਲ ਗੇਟ ਚੱਕਣ ਦਾ।
ਜੁੜੇ ਰਹੋ ਵਲੌਗ ਦੇ ਨਾਲ। ਆ ਸਾਡੇ ਸਰੋਤੇ।
ਚੱਲ ਹਮੀ ਬੋਲ ਕੁਛ ਅੱਜ ਦੇ ਵਲੌਗ 'ਚ।
ਹਾਂਜੀ,
ਮੂਹਰੇ ਹੋ ਕੇ ਬੋਲਿਆ ਕਰ, ਫੇਰ ਹੀ ਚੈਨਲ ਚੱਲਣਾ। ਅੱਜ ਦੇ ਵਲੌਗ ਦੇ ਵਿੱਚ ਹੁਣ ਅਸੀਂ ਰਾਤ ਹੋ ਗਈ ਆ।
ਕਿੱਥੇ ਪਹੁੰਚ ਗਏ ਆਪਾਂ?
ਅਨੰਦਪੁਰ ਸਾਹਿਬ।
ਕਿਹੜਾ ਤਖਤ ਹੈ?
ਇੰਨਾ ਨਹੀਂ ਪਤਾ।
ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ।
ਹੈਂ?
ਜੋ ਮਰਜ਼ੀ ਕਹੀ ਜੋ ਮੰਤਰੀ ਮਾਲ ਜ਼ਿਆਦਾ ਛਕ ਲਿਆ, ਸੱਚੀਆਂ ਗੱਲਾਂ ਦੇ ਮਾਲ ਹੀ ਛਕੀਂਦੇ ਹੁੰਦੇ ਆ।
ਤਖਤ ਸ਼੍ਰੀ ਕੇਸਗੜ੍ਹ ਸਾਹਿਬ ਹੈ।
ਜਿਹੜੀਆਂ ਸੱਚੀਆਂ ਗੱਲਾਂ ਨੇ।
ਹੂੰ ਠੀਕ। ਗੁਰੂ ਗੋਬਿੰਦ ਸਿੰਘ ਜੀ ਯਾਤਰੀ ਨਿਵਾਸ। ਪੁੱਛਦੇ ਆ ਰੂਮ ਇੱਥੇ ਚੰਗਾ ਆ ਕੋਈ ਲਗਜ਼ਰੀ?
ਲਗਜ਼ਰੀ ਏਸੀ ਰੂਮ ਜੀ ਪਤਾ ਕਰ ਰਹੇ ਜੀ।
ਹਾਂ,
ਗੇਟ ਬਾਬੂ ਗਾਂ ਵਾਲਾ ਮੈਨੂੰ ਲੱਗਦਾ,
ਚਲ ਗਾਂਹ ਵਾਲਾ ਪੁੱਛ ਲੈ।
ਗਾਂ ਵਾਲਾ, ਗਾਂ ਵਾਲਾ ਬੰਦ ਆ ਇਹਦਾ।
ਕਮਰੇ ਸਾਰੇ ਪਾਸੇ ਬੁੱਕ ਹੋਏ ਪਏ ਆ, ਸਾਰੇ ਪਾਸੇ ਬੁੱਕ ਆ ਕਮਰੇ। ਹੁਣ ਹੋਰ ਪਾਸੇ ਪੁੱਛ ਕੇ ਆਉਂਦੇ ਆ। ਬੁੱਕ ਆ ਰੂਮ ਸਾਰੇ। ਬਾਜਾ ਵਾਲੇ ਨਾਲ ਪਿਆਰ ਹੀ ਬਾਹਲਾ ਲੋਕਾਂ ਨੂੰ ਯਾਰ ਆਨੰਦਪੁਰ ਨਾਲ।
ਕਮਰਾ ਇੱਥੇ ਵੀ ਨਹੀਂ ਮਿਲਿਆ ਜੀ ਸਾਨੂੰ, ਅਸੀਂ ਸਾਰੇ ਲੱਭ ਰਹੇ ਹਾਂ ਜੀ ਕਮਰੇ।
ਹਾਂ, ਆਨੰਦਪੁਰ ਯਾਰ ਕਮਰਾ ਮਿਲਣਾ ਨਹੀਂ। ਆਨੰਦਪੁਰ ਕਮਰਾ ਬਾਹਲਾ ਇਸ਼ਕ ਆ ਲੋਕਾਂ ਨੂੰ ਬਾਬੇ ਗੋਬਿੰਦ ਨਾਲ। ਆਨੰਦ, ਹਾਂ, ਆਨੰਦਪੁਰ ਨਾਲ ਤਾਂ ਬਾਹਲਾ ਮੋਹ ਪਿਆਰ ਆ, ਤਾਂਹੀਓ ਬਸ ਰੂਮ ਮਿਲਣਾ ਬਹੁਤ ਇੰਪੋਸੀਬਲ ਗੱਲ ਆ, ਪੋਸੀਬਲ ਨਹੀਂ।
ਮੋਹ ਪਿਆਰੀ ਬਾਹਲਾ ਬਾਬੇ ਨਾਲ।
ਹਨਾ ਹਰਵਿੰਦਰ ਸਿੰਘ?
ਵੇਖੋ ਕੀ ਬਣਦਾ। ਨਹੀਂ ਤਾਂ
ਤੂੰ ਇਹ ਦੇਖ, ਆਪਾਂ ਕ- ਸਰਹੰਦ ਜਾਂਦੇ ਸੀ, ਆਪਾਂ ਕਿੰਨੀ ਡਿਸਕਸ ਕਰਕੇ, ਕਿੰਨੀ ਜੱਜਦਾਈ ਕਰਕੇ ਆਪਾਂ ਆਨੰਦਪੁਰ ਲੈ ਕੇ ਆਏ ਆ। ਕਿੰਨਾ ਇਸ਼ਕ ਹੋਊਗਾ ਆਪਣਾ ਬਾਬੇ ਨਾਲ, ਵੇਖ ਆਨੰਦਪੁਰ ਦੀ ਧਰਤੀ ਨਾਲ।
ਉਹਨੇ ਜਿੰਨਾ ਹੀ ਆਪਣਾ ਇਸ਼ਕ ਹੈ ਜੀ, ਓਨਾ ਹੀ ਦੂਜਾ ਦਾ ਇਸ਼ਕ ਆ, ਤਾਂ ਹੀ ਆਪਾਂ ਲੇਟ ਹੋ ਗਏ।
ਹਾਂ, ਤਾਂਹੀਓ ਕਮਰੇ ਬੁੱਕ ਹੀ ਹੁੰਦੇ ਆ।
ਆਪਾਂ ਇਸ਼ਕ ਇਸ਼ਕ 'ਚ ਹੀ ਲੇਟ ਹੋ ਗਏ ਜੀ।
ਹੂੰ। ਲਈ ਆਹ ਹਾਲ ਲੈ ਲਿਆ ਅੱਜ ਚੋਬਰਾਂ ਨੇ, ਕਦੇ ਟਾਂਡਿਆਂ ਵਾਲੀ, ਕਦੇ ਭਾਂਡਿਆਂ ਵਾਲੀ ਗੱਲ ਆਈ ਕਹੀ ਜਾਣ। ਬਾਹਰ ਖੋਲਦੇ ਯਾਰ, ਕੀ ਕਹਿੰਦੇ ਹੁੰਦੇ ਸੀਗੇ?
ਏਸੀ ਦਾ ਯਾਰ ਬਾਹਰ ਬੰਦ ਕਰ ਦੋ, ਕੂਲਿੰਗ ਨਿਕਲੀ ਜਾਂਦੀ ਏਸੀ।
ਹਾਂ, ਬਾਹਰ ਭੇਜਾ ਕਿਆ ਕਰੇ, ਬਾਹਰ ਬੰਦ ਕਰ ਦੇ ਯਾਰ, ਕੂਲਿੰਗ ਬਾਹਰ ਜਾਂਦੀ ਹੈ ਅੱਜ।
ਮੁੰਡੇ ਮੈਦਾਨ ਬਣਾ ਰਹੇ ਕੌਡੀ ਦਾ।
ਹਾਂ, ਕਿਸੇ ਨੇ ਕਬੱਡੀ ਖੇਡਣੀ ਹੈ, ਵੇਖ ਲੈ।
ਕੌਡੀ ਸੋਟੀਆਂ ਨਾਲ ਖੇਡਣੀ ਬਾਬਾ, ਸਾਰਾ ਧੱਕਾ ਤੁਹਾਡਾ ਸੋਟੀਆਂ ਨਾਲ।
ਹਾਂ ਜੀ, ਚਾਰ ਜਾਫੀ ਤੇ ਪੋਵਲਾ ਰੇਡ ਪਾਉਣ ਗਿਆ।
कांपते हाथों से शमशीर उठाया ना करो। ਘੋੜਿਆ, ਤੇਰੇ ਚ ਹੌਸਲੇ ਨੇ ਪੁੱਤਰ ਓਏ। ਲੈ ਕਰ ਲੈ ਗੱਲ ਹੁਣ ਆ ਬੱਬਿਆ।
ਗੋਪੀ ਤੇਰੇ ਚ, ਗੋਪੀ ਤੇਰੇ ਚ ਜ਼ੋਰ ਵੱਧਦਾ ਹੀ ਮੰਨਦੇ ਆ ਮੇਰਾ ਬਈ, ਹੁਣ ਕੋਈ ਕੰਧ ਚ ਠੋਕੀ।
ਲੱਗਦਾ ਇਹ ਪਰ ਕਹਿੰਦੇ ਸਵਾਦ ਉਹ ਬਲਦਾ ਇੱਕ ਤੇ ਦੀਵਾ ਲੱਗਦਾ ਇਹ ਪਰ ਕਹਿੰਦੇ ਸਵਾਦ ਉਹ ਬਲਦਾ ਇੱਕ ਤੇ ਦੀਵਾ।
ਸਹੀ ਆ, ਗਾਂ ਸਹੀ ਆ, ਗਾਂ ਲਾ।
ਜਾਫੀ ਦਾ ਪੁਆਇੰਟ ਬਈ। ਭੇਜੀ ਮੇਲਾ ਬਣਾ ਗਿਆ, ਭੇਜੀ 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 ਮੇਲਾ ਬਣਾ ਗਿਆ। ਦੱਸਦਾ ਰਹਿੰਦਾ ਭੇਜੀ ਮੈਨੂੰ ਦਾ ਕਬੱਡੀ ਦੇ। ਹਾਂ ਠੀਕ ਆ ਭੇਜੀ।
ਚੱਲ ਸੈੱਟ ਤਾਂ ਬਣਾ ਲਓ।
ਹੂੰ ਹੂੰ ਭੱਜਾ ਹੀ ਬਾਹਲਾ ਫਿਰਦਾ ਹਮੀ। ਖੜ ਕੇ ਟੈਕ ਲਾ, ਟੈਕ ਖੜ ਕੇ।
No, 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 no.
ਕੋਈ ਟੁੱਟ ਕੇ ਪੈ ਗਿਆ।
ਉਹੀ ਕੁੱਟ ਕੇ ਨੀ ਇਹਦਾ ਆਇਆ ਤਾਂ ਪਤਾ ਨਹੀਂ ਫੜੇ ਨਾ ਮੇਰੇ ਉੱਤੇ ਡਿੱਗ ਪਾ, ਮੇਰਾ ਕੁਛ ਤੋੜ ਦੂ, ਬੁਲਾ ਤੇ ਜਾਈ ਆ ਇਹਨੂੰ।
ਟੁੱਟ ਕੇ ਪੈ ਗਿਆ ਵਿੱਕੀ ਦਾ।
ਮੈਂ ਕਿਹਾ, ਨਹੀਂ ਗੋਪੀ ਆ ਵਿੱਕੀ ਟੁੱਟ ਕੇ ਪੈ ਗਿਆ। ਗੋਪੀ ਦਾ ਫੁੱਲ ਉਹ ਚੱਕਣਾ ਭੈਣ ਦਾ ਬੰਦਾ ਹੀ ਆ ਉਹ ਵੀ। ਭੇਜੀ ਹਾਂ
ਆ ਤੇਰੀ ਆ ਤਾਂ ਲਾ ਗਿਆ ਹੱਥੋਂ। ਚੱਲ ਵਧੀਆ।
ਤੇ ਖਿਡਾਰੀ ਵੀਰ ਖੇਡ ਕੇ ਆ ਕੇ ਤੇ ਬੀਬੀਆਂ ਵਾਲੇ ਬਾਥਰੂਮ ਚ ਵੜ ਗਏ। ਨਹੀਂ ਨਹੀਂ, ਇਹ ਮੇਰੀ ਗੱਲ ਤਾਂ ਸੁਣ, ਬੁੜੀਆਂ ਬੁੜੀਆਂ ਵਾਲੇ ਚ ਕਾਹਤੋਂ ਵੜ ਗਏ ਯਾਰ?
ਉਹ ਤਾਂ ਵੀਡੀਓ 'ਚ ਪਤਾ ਹੀ ਹੈ ਜਿੱਤਿਆ ਕੌਣ ਆ।
ਬੰਦ
ਗਲਤ ਗੱਲ ਆ ਬਈ, ਓਪਨ ਵਾਲੇ ਖਿਡਾਰੀ ਪਚਵੰਜਾ ਕਿਲੋ ਚ ਵਾੜੇ ਹੋਏ ਸੀਗੇ।
ਹਾਂ ਬਈ
ਬੰਦ ਵਾਲਿਆਂ ਨੂੰ ਪਤਾ ਹੀ ਨਹੀਂ ਲੱਗਿਆ ਜੀ।
ਕਮੇਟੀ ਵਾਲਿਆਂ ਨੇ ਵਾੜੇ ਹੋਏ।
ਬਈ ਕਮੇਟੀ ਜਮਾ ਬੇਕਾਰ ਸੀ।
ਓਏ ਆ ਦੇ ਤੋਲ ਗਿਆ ਤੇਰੇ।
ਇਸ਼ਨਾਨ ਕਰਨ ਆਏ ਖਿਡਾਰੀ ਵੀਰ। ਪਹਿਲਾਂ ਮੈਚ ਕਮੇਟੀ ਦੀ ਵਜ੍ਹਾ ਨਾਲ ਮੈਚ ਹਾਰ ਗਏ ਸੀਗੇ। ਔਖਾ ਨਾ ਆ ਨਾਲ ਆ ਨਾਲਿਆ ਬਸ ਅਸੀਂ ਵੀ ਨਾਲੇ ਇਹਦਾ ਹੀ ਔਖਾ। ਖੜੀ ਆ ਸਾਰੇ ਇਸ਼ਨਾਨ ਕਰਕੇ ਤੇ ਪ੍ਰਸ਼ਾਦਾ ਛਕ ਕੇ ਆਉਣੇ ਚਲੀਏ ਵੀਰ ਜੀ। ਜਿੰਦਾ ਲਾਤਾ ਮੁੰਡੇ ਨੇ ਤੇ ਚੱਲਦੇ ਆ ਬਸ। ਦਸ ਵੱਜ ਕੇ ਪੰਜਾਹ ਮਿੰਟ ਹੋ ਗਈ। ਬਾਕੀ ਮੁੰਡੇ ਗਏ ਆ ਗੇੜਾ ਕਰਨਗੇ, ਸ਼ਾਇਦ ਨੈਣਾ ਦੇਵੀ ਮਾਤਾ ਦੇ ਗਏ ਹੋਣੇ ਆ, ਪਰ ਆਪਾਂ ਰੂਮ 'ਚ ਹੀ ਜਾਂ ਪ੍ਰਸ਼ਾਦਾ ਛਕਣ ਆਏ ਆ। ਪ੍ਰਸ਼ਾਦਾ ਛਕ ਕੇ ਤੇ ਆਪਾਂ ਚੱਲਦੇ ਆ ਰੂਮ 'ਚ। ਆਪਾਂ ਪਹੁੰਚ ਗਏ ਜੀ ਲੰਗਰ ਹਾਲ 'ਚ, ਛਕਦੇ ਆ ਪ੍ਰਸ਼ਾਦਾ। ਸੇਵਾ ਕਰਦਾ ਵੇਖੋ ਕਿਉਂ ਜੂਠੇ ਬਰਤਨਾਂ ਦੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਛਕ ਲਿਆ ਪ੍ਰਸਾਦਾ?
ਅਸੀਂ ਬਾਬਾ ਜੀ ਪ੍ਰਸ਼ਾਦਾ ਛਕ ਲਿਆ, ਹੁਣ ਅਸੀਂ ਚਾਹ ਪੀਵਾਂਗੇ। ਚਾਹ ਦੇ ਲੰਗਰ ਛਕ ਕੇ ਫਿਰ ਮਾਤਾ ਦੇ ਪਹਾੜਾਂ ਵੱਲ ਨੂੰ ਟੂਰ ਕਰਾਂਗੇ। ਨੈਣਾ ਦੇਵੀ।
ਓਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਸ਼ਾਦਾ ਛਕ ਤੇ ਚਾਹ ਛਕ ਕੇ ਆ ਕਹਿੰਦਾ ਮਿੱਠਾ ਪੀਣ ਨੂੰ ਜੀ ਕਰਦਾ। ਸਾਡਾ ਡਰਾਈਵਰ ਬਾਈ ਮਿਲਕ ਬਦਾਮ ਪੀ ਰਹੇ ਮੁੰਡੇ। ਹਾਂ ਜੀ, ਪ੍ਰਸ਼ਾਦਾ ਛਕ ਕੇ ਆਪਾਂ ਆ ਗਏ ਰੂਮ 'ਚ ਤੇ ਉਹ ਮੁੰਡੇ ਘੁੰਮ ਫਿਰ ਕੇ ਆ ਜਾਣਗੇ ਤੇ ਕੇਰਾ ਫਿਲਹਾਲ ਆਪਾਂ ਤਾਂ ਸੌਣ ਲੱਗੇ ਆ। ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹਾਂਜੀ
ਯਾ ਯਾ
ਆਹ ਸਾਡੇ ਮਾਤਾ ਦੇ ਭਗਤ ਜੀ, ਅਸੀਂ ਤਾਂ ਘਰੇ ਜੀ ਪਏ ਰਹੇ।
ਭੇਜੀ ਵਿੱਕੀ। ਹਾਂ, ਹੁਣ ਆਇਆ। ਕਿਵੇਂ ਰਿਹਾ, ਕਿੱਦਾਂ ਰਿਹਾ ਤੁਹਾਡਾ ਸਫ਼ਰ ਭੇਜੀ?
ਯਾ ਯਾ। ਬਹੁਤ ਹੀ ਵਧੀਆ ਸਫ਼ਰ ਰਿਹਾ ਜੀ। ਅਸੀਂ ਜਾਂਦੇ ਹੋਇਆਂ ਨੇ ਉਥੋਂ ਕੁਰਕੁਰੇ ਲੈ ਲਏ, ਲੇਜ਼ ਲੈ ਲਏ, ਠੀਕ ਆ, ਠੰਡਾ ਲੈ ਲਿਆ, ਪਾਣੀ ਦੀਆਂ ਬੋਤਲਾਂ ਲੈ ਲਈਆਂ।
ਹਾਂ
ਪਹਾੜ ਤੇ ਚੜੇ ਚਲੇ ਗਏ, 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 ਚਲੇ ਗਏ। ਚਲੋ ਰਾਹ 'ਚ ਜਾਂਦਿਆਂ ਨੇ ਅਸੀਂ ਡੰਡੇ ਤੋੜ ਲਏ। ਸਾਨੂੰ ਬਹੁਤ ਜਣਿਆਂ ਨੇ ਡਰਾਇਆ ਕਿ ਨਾ ਜਾਓ, ਰਾਹ ਸੁੰਨਾ ਏ, ਤੁਸੀਂ ਜਣੇ ਵੀ ਥੋੜੇ ਆ। ਅਸੀਂ ਕਿਹਾ ਵੀ ਇੱਕ ਸਿੰਘ ਸਵਾ ਲੱਖ ਆ, ਤੇ ਅਸੀਂ ਸੀਗੇ ਸੱਤ ਜਣੇ।
ਹਾਂ
ਆਪਣੇ ਆਪ ਹਿਸਾਬ ਲਾ ਲਿਓ ਕੈਲਕੂਲੇਟਰ ਤੇ ਕਿੰਨੇ ਹੋ ਗਏ ਬੰਦੇ।
ਹਾਂ
ਅਸੀਂ ਅਸੀਂ ਚਲੇ ਗਏ, ਠੀਕ ਆ।
ਹਾਂ
ਹਾਂਜੀ।
ਮੈਂ ਇੱਕ ਪੈਪ ਤੋੜਦੀ ਲੋਹੇ ਦੀ ਵੱਡੀ। ਅਸੀਂ ਸਾਰਿਆਂ ਨੂੰ ਮੂਹਰੇ ਗਏ, ਬਾਬੂ ਲਾਈਟ ਜਗਾ ਲਈ ਐਂ ਕਰਕੇ ਆਪਾਂ ਲੋਅਰ ਲਾਤੀ, ਟੀ-ਸ਼ਰਟ ਲਾਤੀ, ਕੱਲੀ ਨਿੱਕਰ 'ਚ ਹੋ ਗਏ, ਤੁਰੇ ਗਏ, ਠੀਕ ਆ। ਵਾਹਿਗੁਰੂ ਜੀ। ਅਸੀਂ ਫਿਰ ਚਲੋ ਉੱਥੋਂ ਬੱਸ ਸਟੈਂਡ ਤੱਕ ਗਏ। ਉੱਥੇ ਸਾਨੂੰ ਇੱਕ ਬਾਈ ਮਿਲ ਗਿਆ, ਉੱਧਰ ਦਾ ਸੀਗਾ, ਆਪਣੇ ਦਾ ਨਿਹਾਲ ਸਿੰਘ ਵਾਲੇ ਦਾ, ਗਾਜੀਆਣਾ ਪਿੰਡ ਸੀਗਾ ਉਹਨਾਂ ਦਾ। ਉਹ ਕਹਿੰਦੇ ਵੀ ਚਲੋ ਅਸੀਂ ਗੱਡੀ ਤੇ ਲੈ ਚੱਲਦੇ ਹਾਂ। ਚਲੋ ਉਹ ਦੋ ਜਣੇ ਸੀਗੇ, ਇੱਕ ਉਹ ਤੇ ਉਹਦਾ ਭਤੀਜਾ ਮੁੰਡਾ ਸੀਗਾ ਨਿੱਕਾ ਜਿਹਾ। ਅਸੀਂ ਗੱਡੀ 'ਚ ਬੈਠੇ, ਪੋਪਲ ਤੇ ਲਾਡੀ ਤੇ ਵਿੱਕੀ, ਇਹ ਤਿੰਨੇ ਭੱਜ ਕੇ ਚੜ੍ਹ ਗਏ ਪੌੜੀਆਂ। ਅਸੀਂ ਬਹੁਤ ਫੋਨ ਲਾਏ, ਮੁੜੇ ਨਹੀਂ। ਇਹਨਾਂ ਨੂੰ ਆਏ ਸੀ ਝੂਠ ਬੋਲਦੇ ਆ। ਅਸੀਂ ਤੁਰ ਕੇ ਗਏ ਤੇ ਚਲੋ ਫਿਰ ਅਸੀਂ ਗੱਡੀ ਤੇ ਬਹਿ ਗਏ। ਇਹ ਬੇਈਮਾਨ ਸੀਗੇ, ਮਾਤਾ ਨੇ ਇਹਨਾਂ ਨੂੰ ਤੋਰ ਕੇ ਲਿਆਂਦਾ ਉੱਥੋਂ ਜਾ ਕੇ। ਮਾਤਾ ਕਹਿੰਦੀ ਤੁਸੀਂ ਤੁਰ ਕੇ ਚੱਲੋ, ਅਸੀਂ ਚਲੇ ਗਏ ਜੀ।
No, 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 no.
ਹਾਂਜੀ, ਤੇ ਫਿਰ ਬਾਅਦ ਵਿੱਚ ਚਲੋ ਅਸੀਂ ਮੱਥਾ ਮੁੱਥਾ ਟੇਕਿਆ, ਪ੍ਰਸ਼ਾਦ ਲਿਆ ਮਾਤਾ ਦਾ, ਉਹ ਪਿਆ ਸਿੱਟਿਆ ਭਗਤਾਂ ਨੇ, ਭਗਤਾਂ ਨੇ ਆ ਕੇ ਸਿੱਟਿਆ ਮਾਤਾ ਦਾ ਪ੍ਰਸ਼ਾਦ।
ਹਾਂ
ਤੇ ਭਗਤ ਹੁਣ ਸਾਡੇ ਸਾਰੇ ਟੇਢੇ ਹੋਏ ਪਏ ਆ।
ਭਗਤ ਤੱਕੇ ਆਉਂਦੇ ਜੀ।
ਵਿਖਾ ਦੂ ਇੱਕ ਵਾਰੀ
ਲੈ ਜਿਹੜੇ
ਹਾਂ, ਮਾਤਾ ਦੇ ਭਗਤ।
ਜਿਹਦੇ ਬਾਹਲਾ ਕੀੜਾ ਸੀ ਪਹਿਲਾਂ ਉਹ ਵਿਖਾ ਦੂ।
ਆ ਸਾਰਿਆਂ ਨੂੰ ਜ਼ਿਆਦੇ ਮੰਮੀ ਨੂੰ ਸਾਰਿਆਂ ਨਾਲੋਂ ਜ਼ਿਆਦਾ ਅੱਗ ਲੱਗੀ ਸੀ, ਜਾਣਾ ਹੀ ਜਾਣਾ, ਜਾਣਾ ਹੀ ਜਾਣਾ।
ਜੋ ਮਰਜ਼ੀ ਕਹੀ ਜੋ ਮੰਤਰੀ ਮਾਲ ਜ਼ਿਆਦਾ ਛਕ ਲਿਆ, ਸੱਚੀਆਂ ਗੱਲਾਂ ਦੇ ਮਾਲ ਹੀ ਚਕੀਂਦੇ ਹੁੰਦੇ ਆ।
ਆਹ ਦੇਖ ਹਾਲਾਤ ਵੇਖ ਇਹਦੇ।
ਜਿਹੜੀਆਂ ਸੱਚੀਆਂ ਗੱਲਾਂ ਨੇ ਨਾ,
ਆਓ ਦੇਖੋ ਉਧਰਲੇ।
ਆ ਸਾਡਾ ਸਿੰਘ ਜ਼ਖਮੀ ਹੋ ਗਿਆ ਜੀ, ਸੱਟ ਵੱਜੀ
ਜਿਹੜੀਆਂ ਸੱਚੀਆਂ।
ਆ ਵੱਡ ਵੱਡ ਨਿਕਲਦੇ ਇਹਦੇ।
ਦੋਵੇਂ ਪਾਸੇ।
ਹਾਂ,
ਹਾਂ, ਤੇ ਅਸੀਂ ਫਿਰ ਵਾਹਿਗੁਰੂ ਜੀ ਉੱਥੋਂ ਚਲੋ ਉਹਨਾਂ ਨਾਲ ਫਿਰ ਉਹ ਕਹਿੰਦੇ ਵੀ ਸਾਡੇ ਨਾਲ ਹੀ ਵਾਪਸ ਚੱਲਿਆ।
ਸਿੰਘ ਦੇ ਸੱਟ ਵਿਖਾਓ ਸਿੰਘ।
ਅਸੀਂ ਕਿਹਾ ਜੀ ਠੀਕ ਆ। ਚਾਲੇ ਪਾਏ ਅਸੀਂ। ਬਹੁਤ ਵਧੀਆ ਬੰਦਾ ਸੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਬਾਈ ਜੀ ਦਾ। ਤੇ ਮਾਤਾ ਨੇ ਸਾਨੂੰ ਦਰਸ਼ਨਾਂ ਲਈ ਬੁਲਾਇਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਫਿਰ ਕਰੀਏ ਇਸ਼ਨਾਨ, ਫਿਰ ਨਮਸਕਾਰ ਕਰਕੇ ਵਿੱਕੀ
ਕਰਨਾ ਹੀ ਪੈਣਾ ਬਾਈ।
ਕਰਨਾ ਹੀ ਪੈਣਾ ਜੀ। ਜਲ ਪਾਣੀ ਛਕੀਏ, ਚਾਹ ਪਾਣੀ ਛਕੀਏ।
ਚੱਲਾਂਗੇ ਹਨਾ। ਹਾਂ, ਮੱਥਾ ਵੀ ਟੇਕਣਾ, ਪ੍ਰਸ਼ਾਦਾ ਵੀ ਛਕਣਾ, ਫਿਰ ਜਾਣਾ ਵੀ ਆ। ਲਓ ਜੀ, ਨਹਾ ਕੇ ਆ ਗਏ।
ਆ ਨਹਾ ਕੇ ਆ ਗਏ ਇਹ ਔਰ ਇਹ ਔਰ ਮੈਂ, ਅਸੀਂ ਰਹਿ ਗਏ
ਹੋ ਗਿਆ
ਵਾਲੀ ਗੱਲ ਹੀ ਆ ਬਈ।
ਨਹੀਂ ਰਹਿ ਗਏ ਨਹਾਉਣ ਵਾਲੇ ਬਸ ਨਾ ਆਏ।
ਯਾ ਯਾ ਯਾ। ਵਾਹਿਗੁਰੂ ਜੀ, ਪੈਰੀ ਹੱਥ ਲਵਾ ਲਓ, ਨਾ ਆਓ, ਨਾ ਆਓ, ਨਾ ਆਓ।
ਚੱਲ ਆ ਜੀ। ਨਹੀਂ ਨਹੀਂ ਹੁੰਦੇ ਨਹਾ ਕੇ ਆਉਂਦੇ।
ਲਓ ਵਾਹਿਗੁਰੂ ਜੀ, ਨਾ ਆਓ,
ਇਹਦੇ ਲਾਓ
ਮਹਾਰਾਜ, ਨਾ ਆਓ, ਨਾ ਆਓ। ਲਓ ਉਹ ਪੈਰ ਪੈਰ ਧੋ ਕੇ ਲਿਆਇਆ।
ਸ਼ਬਦ ਸੁਣ ਓਏ, ਇਹਦੇ ਲਈ ਦੋ ਸ਼ਬਦ।
ਹਾਂਜੀ, ਇਹਦੀ ਕੋਈ ਨਹੀਂ, ਇਹਨੂੰ ਹੁਣ ਕਹਿ ਦੋ ਪੈ ਜਾਓ, ਇਹ ਹੁਣ ਪੈ ਜੂਗਾ ਭਾਵੇਂ।
ਹੈਲੋ, ਹਾਂਜੀ ਗਾਇਜ਼ ਵੀਰੇ, ਬਲੌਗ 'ਚ ਤੁਹਾਡਾ ਸਵੇਰ ਦੇ ਸਵਾਗਤ ਹੈ ਜੀ। ਗੁੱਡ ਮਾਰਨਿੰਗ, ਆਦਾਬ, ਸਲਾਮ। ਆ ਸਾਡੇ ਸਿੰਘ ਨਹਾਲੇ ਜੀ, ਨਹਾ ਕੇ ਦਸਤਾਰ ਸਜਾ ਰਹੇ ਨੇ। ਪਹਿਲਾਂ ਸਿੰਘ ਸਜਾ ਸਜਣਗੇ, ਫਿਰ ਆਪ ਸਜਾਂਗੇ ਜੀ।
ਓ ਜੀ, ਆਪਾਂ ਰੈਡੀ ਆ। ਆ ਪਏ ਆ ਸੁੱਤੇ ਬਹੁਤ। ਨੈਣਾ ਦੇਵੀ ਜਿਨ੍ਹਾਂ ਨੂੰ ਜਾਣ ਦੀ ਬਾਹਲੀ ਕਾਹਲੀ ਸੀ, ਹੁਣ ਸੁੱਤੇ ਪਏ ਆ। ਕਿਉਂ?
ਹੈਲੋ ਗਾਇਜ਼ ਵੀਰੇ, ਆਪਾਂ ਰੈਡੀ ਆ ਜੀ ਦਸਤਾਰ ਸਜਾ ਕੇ।
ਹਾਂ,
ਆ ਸਾਡੇ ਵੱਡੇ ਭਾਈ ਨੇ ਪੱਗ ਬੰਨੀ ਹੋਈ ਜੀ।
ਪੂਰੇ ਰੈਡੀ ਆ ਮੁੰਡੇ।
ਪੱਗ ਕਿੱਦਾਂ ਦੀ ਲੱਗ ਰਹੀ ਆ?
ਸੈੱਟ ਆ ਨਾ ਮਾਹੌਲ ਜਮਾਂ ਇੱਕ ਨੰਬਰ। ਬਸ ਚੱਲਦੇ ਆ ਹੁਣ ਆਪਾਂ। ਚੱਕ
ਹਲੇ ਚਾਬੀ ਓਏ, ਉਹ ਚਾਬੀ ਗਈ ਆ ਪਰਚੀ।
ਲੋ ਵਾਹਿਗੁਰੂ ਜੀ, ਅਸੀਂ ਜਿੰਦਾ ਲਾ ਲਿਆ ਤੇ ਹੁਣ ਅਸੀਂ ਚੱਲਦੇ ਬਣਦੇ ਆ ਉੱਥੇ ਰਿਸੈਪਸ਼ਨ।
ਹੁਣ ਕਿੱਟਾ ਰੱਖ ਕੇ ਆਉਂਦੇ ਆ, ਕਿੱਟਾ ਰੱਖ ਕੇ ਆਉਂਦੇ ਆ ਪਹਿਲਾਂ।
ਹਾਂਜੀ,
ਫੋਨ ਹੀ ਡੱਗ ਬਣਾਈ।
ਰੱਖ ਕੇ
ਚਾਬੀ ਫੜਾ ਕੇ ਜੀ।
ਜਮਾ ਕਰਾਤਾ ਆਪਾਂ ਚਾਬੀ ਰੂਮ ਦੀ, ਚਾਬੀ ਜਮਾ ਕਰਾ ਦਿੱਤੀ ਤੇ ਆਹ ਪਰਚੀ ਸੀਗੀ। ਹੁਣ ਚੱਲਦੇ ਆਪਾਂ ਬੱਸ 'ਚ ਕਿੱਟਾ ਰੱਖਣ, ਹਨਾ ਗੁਰਪ੍ਰੀਤ?
ਹਾਂਜੀ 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 ਕਿੱਟਾ ਰੱਖ ਕੇ ਆਉਣਾ, ਫਿਰ ਆਪਾਂ ਪ੍ਰਸਾਦਾ ਪਾਣੀ, ਦਰਸ਼ਨ ਪਾਣੀ ਕਰਕੇ ਫਿਰ ਆਪਾਂ ਚੱਲੇ।
ਕਿੱਟਾ ਰੱਖਾਂਗੇ ਬੱਸ 'ਚ, ਫੇਰ ਜਹਾਜ਼ ਤੇ ਚੜਾਉਣਾ ਸਾਰੇ ਮੁੰਡਿਆਂ ਨੂੰ, ਫੇਰ ਸਾਰੇ ਮੁੰਡਿਆਂ ਨੂੰ ਜਹਾਜ਼ ਤੇ ਚੜਾਉਣਾ ਸਾਰਿਆਂ ਨੂੰ। ਪਹੁੰਚ ਗਏ ਆ ਬੱਸ ਕੋਲੇ ਤੇ ਕਿੱਟਾਂ ਰੱਖ ਕੇ ਫਿਰ ਕਿੱਥੇ ਜਾਣਾ? ਲੰਗਰ ਹਾਲ 'ਚ ਕੇ
ਲੰਗਰ ਹਾਲ ਚ ਨਹੀਂ ਮਾਤਾ ਦੇ।
ਫੇਰ ਲੰਗਰ ਹਾਲ 'ਚ ਚੱਲਦੇ। ਹਾਮੀ ਕਹਿੰਦਾ ਮੈਨੂੰ ਘਬਰਾਹਟ ਹੁੰਦੀ ਹੈ ਤੇ ਇਸ ਲਈ ਇਹਨੂੰ ਲੈਮਨ ਜੂਸ ਪਿਆ ਦਿੰਦੇ
ਲੈਮਨ ਜੀਰਾ।
ਹਾਂ। ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਪ੍ਰਸ਼ਾਦ ਕਰਾ ਲਏ ਜੀ, ਫਿਰ ਮੱਥਾ ਟੇਕਣ ਚੱਲਦੇ ਆ।
ਲੋ ਬਾਬਾ ਭਾਈ ਕੜਾਹ ਪ੍ਰਸ਼ਾਦ
ਲਈ ਪ੍ਰਸ਼ਾਦ ਕਰਾ ਲਿਆ ਸੀ, ਇੱਕ ਥਾਂ ਹੀ ਕਰਾ ਲਿਆ ਤੇ ਇਹਨਾਂ ਨੇ। ਤੇ ਹਾਂਜੀ, ਹੁਣ ਮੱਥਾ ਟੇਕ ਕੇ ਆਉਂਦੇ ਆ।
ਆਪਾਂ ਚੱਲੇ ਹੁਣ ਮੱਥਾ ਟੇਕਣ ਜੀ।
ਮੱਥਾ ਟੇਕ ਕੇ ਆ ਗਏ ਆ ਜੀ ਬਾਹਰ।
ਹਾਂਜੀ ਵਾਹਿਗੁਰੂ ਜੀ, ਮੱਥਾ ਟੇਕ ਕੇ ਆ ਗਏ ਜੀ।
ਹਾਂਜੀ, ਹੁਣ ਦੇਖਦੇ ਆ ਲੰਗਰ ਛਕਦੇ ਆ ਕਦੋਂ। ਫਿਰ ਮਤਲਬ ਜਾਣ ਦੀ ਤਿਆਰੀ ਵੀ ਕਰਨੀ ਹੋਵੇ ਇਹਨਾਂ ਨੇ ਪਿੰਡ ਵੱਲ ਨੂੰ। ਆਹ ਕਿਲ੍ਹਾ ਹੈ ਜੀ। ਹਾਂਜੀ, ਬੜਾ ਕਿਲ੍ਹਾ, ਗੁਰੂ ਘਰ ਆ ਗਏ, ਮੱਥਾ ਟੇਕਦੇ ਆਂ ਤੇ।
ਗੁਰੂ ਸਾਹਿਬ ਦਾ ਆਪਣਾ ਗੁਰਦੁਆਰਾ ਸਾਹਿਬ।
ਹਾਂਜੀ, ਆਹ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ ਜੀ, ਆਹ ਇਹਦਾ ਇਤਿਹਾਸ ਆ। ਸਤਿ ਸ੍ਰੀ ਅਕਾਲ।
ਜਾ ਕੇ ਬੋੜੀ ਸਾਹਿਬ ਦੇਖਿਆ ਚੰਗੇ ਪਾਣੀ
ਬਾਉਲੀ ਸਾਹਿਬ ਇੱਥੇ ਟੇਕ ਕੇ ਆਉਂਦੇ ਮੱਥਾ ਜੀ।
ਵਾਹਿਗੁਰੂ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਲੰਗਰ ਹਾਲ 'ਚ ਚੱਲਦੇ ਆ ਜੀ ਹੁਣ, ਪ੍ਰਸ਼ਾਦਾ ਛਕਦੇ ਆ। ਬਹੁਤ ਵਧੀਆ ਜੀ ਲੰਗਰ, ਬਹੁਤ ਅੱਛਾ ਹੈ।
ਵਾਹਿਗੁਰੂ ਜੀ, ਬਹੁਤ ਹੀ ਸਵਾਦ ਲੰਗਰ ਸੀ। ਇੱਕ ਸੌ ਬੱਤੀ ਪੌੜੀਆਂ ਚੜ੍ਹ ਕੇ ਆਏ ਡੋਲੀ ਸਾਹਿਬ ਦੀਆਂ, ਸਾਹੋ ਸਾਹੀ ਹੋਏ ਪਏ ਆ। ਚੌਲ ਕਿਤੇ ਦਿਲ 'ਚ ਜਾ ਕੇ ਫੁੱਲ ਕੇ ਆਏ ਆਏ ਨਾ ਕਰਨ ਕੇ ਆਏ ਆਏ ਨਾ ਕਰਨ ਕੇ ਆਏ ਆਏ ਨਾ ਕਰਨ।
ਅਸੀਂ ਪ੍ਰਸ਼ਾਦਾ ਛਕ ਕੇ, ਚੌਲ ਛਕ ਕੇ ਆ ਗਿਆ ਤੇ ਬਾਰਿਸ਼ ਹੋ ਰਹੀ ਹੈ।
ਹਾਂਜੀ, ਮਿੰਨੀ ਮਿੰਨੀ ਬਾਰਿਸ਼ ਹੋ ਰਹੀ ਆ ਵਾਹਿਗੁਰੂ ਜੀ, ਮਿੰਨੀ ਮਿੰਨੀ।
ਦੇਖਦੇ ਆ ਵਿਰਾਸਤ ਖਾਲਸਾ ਜਾਂਦੇ ਆ ਜੇ ਲੋਟ ਲੱਗਿਆ ਤਾਂ।
ਉਹ ਮੇਰੀ ਫੋਟੋ ਖਿੱਚ ਦੇ ਇੱਕ ਇੱਥੇ।
ਫੋਟੋ ਨਹੀਂ ਖਿੱਚਦਾ ਮੈਂ ਬਈ। ਬਾਰਿਸ਼ ਬਹੁਤ ਤੇਜ਼ ਹੋਈ ਜਾਂਦੀ ਹੈ। ਵਿਰਾਸਤ ਖਾਲਸਾ ਜਾਣਾ, ਮੀਂਹ ਬਾਹਲਾ ਪਈ ਜਾਂਦਾ। ਵਿਰਾਸਤ ਖਾਲਸਾ ਜਾਣਾ ਸੀ, ਆਪਾਂ ਖੜੇ ਆ ਲਾਈਨ 'ਚ ਟਿਕਟ ਕਰਾਉਣ ਵਾਸਤੇ। ਉਧਰੋਂ ਬਾਰਿਸ਼ ਹੋ ਰਹੀ ਹੈ, ਮੀਂਹ ਆਈ ਜਾਂਦਾ। ਸੌਰੀ ਯਾਰ, ਜਾਣਾ ਸੀਗਾ ਵਿਰਾਸਤ ਖਾਲਸਾ, ਪਰ ਉਹ ਬੱਸ ਵਾਲੇ ਨੇ ਫੋਨ ਲਾਤਾ, ਉਹ ਕਹਿੰਦੇ ਜਲਦੀ ਜਾਣਾ ਯਾਰ, ਘਰਾਂ ਨੂੰ ਤੁਰਨਾ, ਬਾਰਾਂ ਵੱਜਣ ਵਾਲੇ ਆ। ਪਹਿਲਾਂ ਘੰਟਾ ਵੀ ਖਰਾਬ ਕਰਾਤਾ, ਘੰਟਾ ਖੜੇ ਰਹੇ। ਜਦੋਂ ਘੰਟਾ ਹੈ ਓਏ, ਘੰਟਾ ਤੁਸੀਂ ਖਰਾਬ ਕਰਾਤਾ। ਜਦੋਂ ਟਿਕਟ ਨਹੀਂ, ਜਦੋਂ ਟਿਕਟ ਕਟਾਉਣ ਦੀ ਵਾਰੀ ਆਈ ਸੀਗੀ, ਉਦੋਂ ਤੁਸੀਂ ਕਿਹਾ ਵੀ ਹੁਣ ਬਸ।
ਫੇਰ ਵੀ ਕਹਿੰਦਾ ਸੀ ਓਏ ਠੰਡਾ। ਓ ਯਾਰ, ਉਹ ਵੇਖ ਤਾਂ ਫੋਨ ਆ ਗਿਆ ਉਹਨਾਂ ਦਾ।
ਕੀਤੇ ਜੀ ਕੜੇ ਲਏ ਆ ਦੋ ਅਸੀਂ। ਹਾਂ, ਜਾਂਦੇ ਆ ਅਸੀਂ ਬੱਸ ਲਈ ਨੂੰ ਜਾਂਦੇ ਆ, ਕਹਿੰਦੇ ਜਾਣ ਦੀ ਤਿਆਰੀ ਆ। ਵਿਰਾਸਤ ਖਾਲਸਾ ਸਾਡਾ ਵਿੱਚ ਹੀ ਰਹਿ ਗਿਆ। ਕਿਵੇਂ ਆ ਸੋਹਣੇ, ਸੈੱਟ ਆ? ਨੀਂਦ ਤਾਂ ਨਹੀਂ ਆਉਂਦੀ? ਕਿਉਂ, ਕਿੱਥੇ ਗਈ ਰਾਤ?
ਰਾਤ ਮੈਂ ਮੈਂ ਰੋਲ ਤੇ ਸੀ ਬਾਬੇ ਨਾਲ।
ਬਾਬੇ ਨਾਲ, ਠੀਕ ਆ। ਪਹੁੰਚ ਗਏ ਜੀ ਬੱਸ ਕੋਲੇ, ਆਪਾਂ ਬਹਿ ਗਏ ਸਾਰੇ ਆਪਣੀ ਵੇਟ। ਗੁਰੂ ਘਰ ਦਾ ਵਿਊ ਚੈੱਕ ਕਰੋ, ਬਹੁਤ ਸੋਹਣਾ ਲੱਗ ਰਿਹਾ। ਮੀਂਹ ਤੋਂ ਬਾਅਦ ਬੜਾ ਸੋਹਣਾ ਲੱਗਦਾ। ਤੇ ਆਪਾਂ ਚੱਲਦੇ ਆਂ ਜੀ, ਵਾਪਸੀ ਕਰਦੇ ਆਂ ਪਿੰਡਾਂ ਵੱਲ ਨੂੰ, ਤੇ ਇਸੇ ਨਾਲ ਹੀ ਕਰਦੇ ਆਂ ਵਲੌਗ ਦੀ ਸਮਾਪਤੀ। ਮਿਲਦੇ ਆਂ ਨੈਕਸਟ ਵਲੌਗ ਦੇ ਨਾਲ। ਧੰਨਵਾਦ ਜੀ। ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਹਾਂਜੀ, ਹੁਣ ਇਸੇ ਖੁਸ਼ੀ 'ਚ ਮੈਨੂੰ ਇੱਕ ਆਈਸਕ੍ਰੀਮ ਖਿਲਾਈ ਜਾਵੇ।
ਧੰਨਵਾਦ। ਠੀਕ ਹੈ ਜੀ।